ਪ੍ਰਭਜੋਤ ਸਿੰਘ ਨੇ ਥਾਣਾ ਫਤਿਹਗੜ੍ਹ ਚੂੜੀਆਂ ਦੇ SHO ਵਜੋਂ ਸੰਭਾਲਿਆ ਚਾਰਜ, ਭੈੜੇ ਅਨਸਰਾਂ ਨੂੰ ਨਹੀਂ ਜਾਵੇਗਾ ਬਖਸ਼ਿਆ, ਕਿਹਾ SHO ਪ੍ਰਭਜੋਤ ਸਿੰਘ ਨੇ। ਆਪ ਆਗੂ ਨਵੀਸ਼ ਨੰਦਾ ਛੱਬੀ, ਮਾਧਵ ਬੇਦੀ ਨੇ ਸਾਥੀਆਂ ਸਮੇਤ SHO ਪ੍ਰਭਜੋਤ ਸਿੰਘ ਦਾ ਕੀਤਾ ਸਵਾਗਤ। ਥਾਣਾ ਫਤਿਹਗੜ੍ਹ ਚੂੜੀਆਂ ਵਿਖੇ ਨਿਯੁਕਤ ਕੀਤੇ ਗਏ ਨਵੇਂ SHO ਪ੍ਰਭਜੋਤ ਸਿੰਘ ਨੇ ਆਪਣਾ ਚਾਰਜ ਸੰਭਾਲ ਕੇ ਕੰਮਕਾਜ ਸ਼ੁਰੂ ਕਰ ਦਿੱਤਾ ਹੈ। ਇਸ ਮੌਕੇ ਨਵ ਨਿਯੁਕਤ SHO ਪ੍ਰਭਜੋਤ ਸਿੰਘ ਨੇ ਗੱਲਬਾਤ ਕਰਦਿਆਂ ਕਿਹਾ ਕਿ ਜੁਰਮ ਨੂੰ ਠੱਲ ਪਾਉਣ ਲਈ ਲੋਕਾਂ ਅਤੇ ਪੁਲਿਸ ਦਾ ਆਪਸੀ ਤਾਲਮੇਲ ਹੋਣਾ ਜ਼ਰੂਰੀ ਹੈ, ਤਾਂ ਜੋ ਭੈੜੇ ਅਨਸਰਾਂ ਨੂੰ ਠੱਲ ਪਾਈ ਜਾ ਸਕੇ। ਉਹਨਾਂ ਕਿਹਾ ਕਿ ਉਹਨਾਂ ਵੱਲੋਂ ਅੱਜ ਤੋਂ ਹੀ ਆਪਣੀਆਂ ਟੀਮਾਂ ਨਾਲ ਇਲਾਕੇ 'ਚ ਕ੍ਰਾਈਮ ਦੇ ਵਿਰੁੱਧ ਕੰਮ ਸ਼ੁਰੂ ਕਰ ਦਿੱਤਾ ਹੈ। ਅੱਜ ਚਾਰਜ ਸੰਭਾਲਣ ਮੌਕੇ ਆਮ ਆਦਮੀ ਪਾਰਟੀ ਤੇ ਯੂਥ ਆਗੂ ਨਵੀਸ਼ ਨੰਦਾ ਛੱਬੀ, ਮਾਧਵ ਬੇਦੀ ਨੇ ਆਪਣੇ ਸਾਥੀਆਂ ਸਮੇਤ SHO ਪ੍ਰਭਜੋਤ ਸਿੰਘ ਦਾ ਗੁਲਦਸਤਾ ਭੇਂਟ ਕਰ ਸਵਾਗਤ ਕੀਤਾ।
ਐਸਐਸਪੀ ਬਟਾਲਾ ਸੁਹੇਲ ਕਾਸਿਮ ਮੀਰ ਵੱਲੋਂ ਬੀਤੀ ਰਾਤ ਵੱਡੀ ਪੱਧਰ ਤੇ ਪੁਲਿਸ ਅਧਿਕਾਰੀਆਂ ਤੇ ਮੁਲਾਜ਼ਮਾਂ ਦੀਆਂ ਟ੍ਰਾਂਸਫਰ ਕੀਤੀਆਂ ਗਈਆਂ, ਜਿਨ੍ਹਾਂ ਵਿੱਚ ਪ੍ਰਭਜੋਤ ਸਿੰਘ ਨੂੰ ਨਵਾਂ ਫਤਿਹਗੜ੍ਹ ਚੂੜੀਆਂ ਦਾ SHO ਅਪਾਇੰਟ ਕੀਤਾ ਗਿਆ ਤੇ ਇਸ ਤੋਂ ਪਹਿਲਾਂ ਜਿਹੜੇ ਇੱਥੇ SHO ਕਿਰਨਦੀਪ ਸਿੰਘ ਸਨ, ਉਹਨਾਂ ਨੂੰ ਅਹ, ਬਟਾਲਾ ਸਾਈਬਰ ਕ੍ਰਾਈਮ ਵਿੱਚ SHO ਜਿਹੜਾ ਨਿਯੁਕਤ ਕੀਤਾ ਗਿਆ। ਸਾਡੇ ਨਾਲ ਅਹ, ਮੌਜੂਦ ਨੇ ਫਤਿਹਗੜ੍ਹ ਚੂੜੀਆਂ 'ਚ ਅਪਾਇੰਟ ਕੀਤੇ SHO ਪ੍ਰਭਜੋਤ ਸਿੰਘ, ਜਿਨ੍ਹਾਂ ਵੱਲੋਂ ਆਪਣਾ ਅਹੁਦਾ ਸੰਭਾਲ ਕੇ ਕੰਮਕਾਜ ਸ਼ੁਰੂ ਕਰ ਦਿੱਤਾ। ਗੱਲਬਾਤ ਕਰਦੇ ਹਾਂ ਕਿ ਉਹਨਾਂ ਦੀਆਂ ਇੱਥੇ ਕਿਸ ਤਰ੍ਹਾਂ ਦੀਆਂ ਚੁਣੌਤੀਆਂ ਨੇ, ਕਿਹੜੇ ਕਿਹੜੇ ਉਹਨਾਂ ਦੇ ਮਾਈਂਡ 'ਚ ਇਹ ਕੰਮ ਨੇ ਜਿਹੜੇ ਕਿ ਉਹ ਇਹ ਆਪਣਾ ਲੈ ਕੇ ਜਿ- ਜਿਸ ਨਾਲ ਲੋਕਾਂ ਦੇ ਸਮਾਜ ਦਾ ਸੁਧਾਰ ਕਰ ਸਕਣ। ਗੱਲਬਾਤ ਕਰਦੇ ਹਾਂ ਨਵੇਂ ਅਪਾਇੰਟ ਕੀਤੇ SHO ਪ੍ਰਭਜੋਤ ਸਿੰਘ ਨਾਲ। ਹਾਂਜੀ, ਤੁਹਾਡਾ ਅ, ਸਵਾਗਤ ਹੈ ਜੀ ਫਤਿਹਗੜ੍ਹ ਚੂੜੀਆਂ।
Thank you, thank you Bhatt Sahib, thank you.
ਹਾਂਜੀ, ਅ, ਫਤਿਹਗੜ੍ਹ ਚੂੜੀਆਂ ਤੁਸੀਂ ਲਗਾਤਾਰ ਤੀਸਰੀ ਵਾਰ ਇੱਥੇ ਅਪਾਇੰਟ ਹੋਏ ਹੋ, ਨਿਯੁਕਤ ਨਿਯੁਕਤੀ ਹੋਈ ਤੁਹਾਡੀ। ਇਹ ਕਿਸ ਤਰ੍ਹਾਂ ਦਾ ਤੁਹਾਡੇ ਪਲੈਨਿੰਗ ਹੈ ਕਿ ਜਿਹੜੇ ਤੁਸੀਂ ਕੰਮਕਾਜ ਜਿਹੜੇ ਆ ਲੈ ਕੇ ਆਓਗੇ ਨਵੇਂ, ਕਿਸ ਤਰ੍ਹਾਂ ਸਮਾਜ ਨੂੰ ਸੁਧਾਰ ਸਕੋਗੇ?
ਸਭ ਤੋਂ ਪਹਿਲਾਂ ਮੈਂ ਆਪਣੇ ਐਸਐਸਪੀ ਸਾਹਿਬ ਮਿਸਟਰ ਸੁਹੇਲ ਕਾਸਿਮ ਮੀਰ ਦਾ ਧੰਨਵਾਦ ਕਰਨਾ ਚਾਹੁੰਦਾ ਕਿ ਉਹਨਾਂ ਨੇ ਮੈਨੂੰ ਫਤਿਹਗੜ੍ਹ ਚੂੜੀਆਂ ਥਾਣੇ ਦੀ ਜ਼ਿੰਮੇਵਾਰੀ ਬਖਸ਼ੀ ਤੇ ਮੈਂ ਜਿਹੜਾ ਮੇਰਾ ਸਭ ਤੋਂ ਪ੍ਰਾਇਓਰਟੀ ਹੋਏਗੀ ਕਿ ਲੋਕਾਂ ਦੀ ਫੀਡਬੈਕ ਲੈ ਕੇ ਜੋ ਵੀ ਉਹਨਾਂ ਦੀ ਪ੍ਰੋਬਲਮਸ ਹੈ, ਜੋ ਵੀ ਉਹ ਮੁਸ਼ਕਲ ਫੇਸ ਕਰ ਰਹੇ ਆ, ਉਹਨਾਂ ਦਾ ਪ੍ਰੋਬਲਮ ਸਾਰੀਆਂ ਇਕੱਠੀਆਂ ਕਰਕੇ ਉਹਨਾਂ ਦਾ ਹੱਲ ਕਰਨ ਦੀ ਕੋਸ਼ਿਸ਼ ਕਰਾਂਗਾ।
ਸਰ, ਲਾਅ ਐਂਡ ਆਰਡਰ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਲਾਅ ਐਂਡ ਆਰਡਰ ਹਜੇ ਤੱਕ ਤੇ ਬਿਲਕੁਲ ਠੀਕ ਆ। ਜੇ ਗਾਂਹ ਵੀ ਅਸੀਂ ਸਾਡੀ ਸਰਵੇਲੈਂਸ ਚੱਲਦੀ ਰਹਿੰਦੀ ਹੈ, ਅਸੀਂ ਅ, ਆਪਣੇ ਜਿਹੜੇ ਇਲਾਕੇ ਦੇ ਲੋਕਾਂ ਦੀ ਫੀਡਬੈਕ ਲੈਂਦੇ ਰਹਿੰਦੇ ਆ। ਜੇ ਸਾਨੂੰ ਕੋਈ ਕੋਈ ਵੀ ਇਹੋ ਜਿਹਾ ਸ਼ਰਾਰਤੀ ਅਨਸਰ ਲੱਗਦਾ ਹੈ ਤੇ ਉਹ 'ਤੇ ਅਸੀਂ ਪਹਿਲਾਂ ਹੀ ਪ੍ਰੀਵੈਂਟਿਵ ਐਕਸ਼ਨ ਲੈ ਕੇ ਲਾਅ ਐਂਡ ਆਰਡਰ ਨੂੰ ਬਹਾਲ ਰੱਖਦੇ ਹਾਂ।
ਅਹ ਸਰ, ਅਹ ਕਾਫੀ ਪੁਲਿਸ ਵੱਲੋਂ ਨਸ਼ੇ ਨੂੰ ਲੈ ਕੇ ਕਾਫੀ ਹੱਦ ਤੱਕ ਨਸ਼ੇ ਤੇ ਕੰਟਰੋਲ ਕੀਤਾ।
ਅਹ ਫਤਿਹਗੜ੍ਹ ਚੂੜੀਆਂ ਏਰੀਏ ਵਿੱਚ ਕੁਛ ਅਜਿਹੇ ਤੁਹਾਡੇ ਮਾਈਂਡ 'ਚ ਹੈ ਕਿ ਨਸ਼ਾ ਤਸਕਰ ਜਿਹੜੇ ਰਹਿ ਗਏ ਹੋਣ, ਵੱਡੇ ਜਾਂ ਜਾਂ ਛੋਟੇ?
ਇਹ ਸਾਰਿਆਂ ਦੀ ਟਾਈਮ ਟੂ ਟਾਈਮ ਸਾਡੀਆਂ ਲਿਸਟ ਜਿਹੜੀਆਂ ਕੰਪਾਈਲਡ ਹੁੰਦੀਆਂ ਰਹਿੰਦੀਆਂ, ਉੱਚ ਅਫਸਰਾਂ ਵੱਲੋਂ ਲਿਸਟ ਆਉਂਦੀਆਂ ਰਹਿੰਦੀਆਂ। ਸਾਡੀ ਆਪਣੀ ਵੀ ਫੀਡਬੈਕ ਅਸੀਂ ਲੋਕਾਂ ਕੋਲ ਲੈਂਦੇ ਰਹਿੰਦੇ ਹਾਂ। ਜਿਹੜੀ ਲਿਸਟ ਨਹੀਂ ਹੈਗਾ, ਜਿਹੜਾ ਵੀ ਬੇਲ ਆਊਟ ਆ, ਜਿਹੜਾ ਨਸ਼ੇ ਦਾ ਇੱਥੇ ਇੱਕ ਵਾਰੀ ਪਰਚਾ ਹੋ ਜਾਂਦਾ, ਉੱਤੇ ਵੀ ਅਸੀਂ ਖਾਸ ਧਿਆਨ ਟੀਮਾਂ ਲਗਾ ਕੇ ਖਾਸ ਧਿਆਨ ਰੱਖੀਦਾ। ਜੇ ਉਹ ਕੋਈ ਫੇਰ ਇਹੋ ਜਿਹੀ ਐਕਟੀਵਿਟੀ ਕਰਦਾ, ਫਿਰ ਉਹ 'ਤੇ ਐਫ I R lodge ਕਰਕੇ ਅਸੀਂ ਅਰੈਸਟ ਕਰਕੇ ਉਹਨੂੰ ਜੇਲ੍ਹੇ ਭੇਜ ਦਿੰਦੇ।
ਅਹ ਇਲਾਕੇ ਦੇ ਲੋਕਾਂ ਨੂੰ ਕੀ ਮੈਸੇਜ ਦਾ?
ਇਲਾਕੇ ਦੇ ਲੋਕਾਂ ਨੂੰ ਇੱਕ ਸਿੰਪਲ ਬੇਨਤੀ ਕਰ ਸਕਦਾ ਹਾਂ ਕਿ ਮੈਨੂੰ ਜਿਹੜੀ ਪੁਲਿਸਿੰਗ ਆ, ਉਹ ਲੋਕਾਂ ਦੀ ਮਦਦ ਦੇ ਨਾਲ ਹੀ ਹੋ ਸਕਦੀ ਹੈ। ਇਸ ਲਈ ਇਹ ਇਲਾਕਾ, ਜੇ ਤੁਸੀਂ ਆਪਣੇ ਇਲਾਕੇ ਨੂੰ ਬਿਲਕੁਲ ਖੁਸ਼ਹਾਲ, ਲਾਅ ਐਂਡ ਆਰਡਰ ਤਹਿਤ ਰਹਿਤ ਤੇ ਵਾਰ ਅਗੇਂਸਟ ਡਰੱਗ ਤੇ ਜੇ ਸਾਡਾ ਹਿੱਸਾ ਦਿਓ, ਤੇ ਇਹ ਜਿਹੜਾ ਇਲਾਕਾ ਡਰੱਗ ਫ੍ਰੀ, ਕ੍ਰਾਈਮ ਫ੍ਰੀ ਤੇ ਹੋਰ ਖੁਸ਼ਹਾਲ ਹੋ ਸਕਦਾ।
ਸਰ ਜੀ, ਫਤਿਹਗੜ੍ਹ ਚੂੜੀਆਂ 'ਚ ਨਵੇਂ ਅਪਾਇੰਟ ਕੀਤੇ ਗਏ SHO ਪ੍ਰਭਜੋਤ ਸਿੰਘ, ਜਿਨ੍ਹਾਂ ਦਾ ਕਹਿਣਾ ਹੈ ਕਿ ਲੋਕਾਂ ਦਾ ਅਹ, ਸਹਿਯੋਗ ਚਾਹੀਦਾ ਹੈ ਤਾਂ ਜੋ ਜੋ ਕ੍ਰਾਈਮ ਜਾਂ ਨਸ਼ਾ ਤਸਕਰ ਜਿਹੜੇ ਨੇ, ਜੋ ਰਹਿ ਗਏ ਨੇ, ਉਹਨਾਂ ਨੂੰ ਅਹ, ਪੁਲਿਸ ਦੇ ਗ੍ਰਿਫਤ ਵਿੱਚ ਆਉਣ ਵਾਸਤੇ ਉਹਨਾਂ ਦਾ ਅਹ, ਸਹਿਯੋਗ ਚਾਹੀਦਾ। ਲੋਕਾਂ ਨੂੰ ਅਹ, ਅਪੀਲ ਕੀਤੀ ਹੈ ਕਿ ਉਹ ਕ੍ਰਾਈਮ ਅਤੇ ਨਸ਼ੇ ਨੂੰ ਖਤਮ ਕਰਨ ਲਈ ਅਹ, ਪੁਲਿਸ ਦਾ ਸਹਿਯੋਗ ਕਰਨ। ਮੇਰੇ ਨਾਲ Epunjab tv team, ਫਤਿਹਗੜ੍ਹ ਚੂੜੀਆਂ ਤੋਂ ਮਨਜੀਤ ਸਿੰਘ ਬਾਠ।